ਲੁਧਿਆਣਾ ਦੇ ਮੇਅਰ ਹਰਚਰਨ ਸਿੰਘ ਗੋਲਵਾੜੀਆ ਦੀ ਫੈਕਟਰੀ ਵਿੱਚ ਕੰਮ ਕਰਨ ਵਾਲੇ ਰਾਕੇਸ਼ ਕੁਮਾਰ ਵੱਲੋਂ ਮੇਅਰ ਦੇ ਬੇਟੇ ਤੇ ਗੰਭੀਰ ਦੋਸ਼ ਲਗਾਏ ਗਏ ਸਨ, ਜਿਸ ਦੇ ਚੱਲਦਿਆਂ ਲੋਕ ਇਨਸਾਫ ਪਾਰਟੀ ਦੇ ਸਰਪ੍ਰਸਤ ਸਿਮਰਨਜੀਤ ਬੈਂਸ ਵੱਲੋਂ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਸੰਘਰਸ਼ ਦੀ ਗੱਲ ਆਖੀ ਗਈ। ਜਾਣਕਾਰੀ ਮੁਤਾਬਕ ਰਾਕੇਸ਼ ਕੁਮਾਰ ਨੇ ਦੋਸ਼ ਲਗਾਏ ਹਨ ਕਿ ਉਸ ਵੱਲੋਂ ਸੈਲਰੀ ਵਧਾਉਣ ਦੀ ਗੱਲ ਕਰਨ ਤੇ ਮੇਅਰ ਦੇ ਬੇਟੇ ਨੇ ਉਸ ਨਾਲ ਕੁੱਟਮਾਰ ਕੀਤੀ ਹੈ।
ਰਾਤ ਨੂੰ ਮੇਅਰ ਸਾਹਿਬ ਨੇ, ਮੇਅਰ ਨੇ ਔਰ ਉਹਦੇ ਮੁੰਡੇ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਮੈਨੂੰ। ਘੱਟੋ ਘੱਟ ਤਿੰਨ ਵਜੇ ਤੱਕ ਉਹ ਕੁੱਟ ਵੀ ਮਾਰਦੇ ਰਹੇ ਆਫਿਸ ਦੇ ਅੰਦਰ ਹੀ। ਮਾਰਨ ਦਾ ਰੀਜ਼ਨ ਇਹ ਸੀਗਾ, ਮੈਂ ਆਪਣੀ ਸੈਲਰੀ ਲਈ ਉਹਨਾਂ ਨੂੰ ਕਿਹਾ ਪਹਿਲੇ ਉਹਨਾਂ ਦੇ ਮ, ਬੇਟੇ ਨੂੰ, ਅਮਨਜੋਤ ਨੂੰ, ਸੈਲਰੀ ਵਧਾਉਣ ਲਈ। ਇੰਨੀ ਗੱਲ ਤੇ ਉਹ ਮੈਨੂੰ ਗਾਲੀ ਗਲੋਚ ਕਰਨ ਲੱਗ ਗਿਆ, ਠੀਕ ਹੈ ਜੀ। ਤੇ ਥੋੜ੍ਹੀ ਦੇਰ ਬਾਅਦ, ਪੰਦਰਾਂ ਵੀਹ ਮਿੰਟ ਬਾਅਦ ਗੋਲਵੜੀਆ ਸਾਹਿਬ ਆਏ, ਮੇਅਰ ਸਾਹਿਬ ਆਏ, ਉਹਨਾਂ ਨੂੰ ਕਿਹਾ ਤਾਂ ਉਹ ਵੀ ਗਾਲੀ ਗਲੋਚ ਕਰਨ ਲੱਗ ਗਏ ਤੇ ਮੈਨੂੰ ਡੰਡਾ ਲਿਆ ਉਹਨਾਂ ਨੇ ਢਾਈ ਕੁ ਫੁੱਟ ਦਾ ਤੇ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਜਦੋਂ ਮੈਂ ਭੱਜਣ ਦੀ ਕੋਸ਼ਿਸ਼ ਕੀਤੀ, ਮੈਂ ਬਾਹਰ ਨਿਕਲਿਆ ਤਾਂ ਮੈਨੂੰ ਫਿਰ ਫੜ ਕੇ ਲਿਆਏ। ਉਲਟਾ ਮੇਰੇ ਤੇ ਇਲਜ਼ਾਮ ਲਾਇਆ ਪੈਸੇ ਲੈ ਕੇ ਭੱਜ ਰਿਹਾ ਸੀਗਾ ਫੈਕਟਰੀ ਚੋਂ, ਜਦ ਕਿ ਮੇਰਾ ਕੰਮ ਸੀਗਾ ਪੇਮੈਂਟਾਂ ਇਕੱਠੀਆਂ ਕਰਨੀਆਂ। ਮੈਂ ਜੇ ਪੈਸੇ ਹੀ ਲੈ ਕੇ ਭੱਜਣੇ ਹੁੰਦੇ ਤਾਂ ਮੈਂ ਇੰਨੀ ਦੇਰ ਦੇ ਤੇਰਾਂ ਚੌਦਾਂ ਸਾਲ ਦਾ ਮੈਂ ਪੈਸੇ ਲੈ ਕੇ ਨਾ ਭੱਜਦਾ ਉਹਨਾਂ ਦੇ।
ਪੀੜਤ ਪਰਿਵਾਰ ਦੇ ਹੱਕ 'ਚ ਬੋਲਦਿਆਂ ਸਿਮਰਨਜੀਤ ਬੈਂਸ ਨੇ ਮੇਅਰ ਖਿਲਾਫ ਸੰਘਰਸ਼ ਦੀ ਗੱਲ ਆਖੀ ਹੈ।
ਮੇਰੇ ਕੋਲੇ ਆਉਣ ਦਾ ਰੀਜ਼ਨ ਕੀ ਆ? ਇਲਾਕਾ ਨਿਵਾਸੀ ਇਕੱਠੇ ਹੋ ਕੇ ਸ਼ਿਮਲਾਪੁਰੀ ਦਾ ਵਸਨੀਕ ਇਸ ਕਰਕੇ ਆਏ ਕਿ ਬੈਂਸ ਸਾਹਿਬ, ਨਾਲੇ ਤਾਂ ਮੁੰਡਾ ਛੱਲੀਆਂ ਵਾਂਗੂ ਕੁੱਟਿਆ ਤੇ ਨਾਲੇ ਲੈ ਲਏ ਛੇ ਚੈੱਕ, ਤੇ ਛੇ ਚੈੱਕ ਜਿੰਨੀ ਕਿ ਇਹ ਰਕਮ ਦੱਸਦੇ ਆ, ਕਦੇ ਦਸ, ਕਦੇ ਪੰਦਰਾਂ, ਕਦੇ ਵੀਹ ਲੱਖ, ਜੋ ਮਰਜ਼ੀ ਭਰ ਲੈਣੇ। ਪੰਜਾਹ ਗਜ ਦਾ ਇਹਦਾ ਮਕਾਨ ਆ, ਤਾਂ ਸਾਰੀ ਉਮਰ ਮੈਂ ਕਹਿੰਦਾ ਲੱਗਿਆ ਰਵੇ ਤਾਂ ਨਹੀਂ ਇਹ ਪੈਸੇ ਲਾਹ ਸਕਦਾ। So first of all C P ਸਾਹਿਬ ਨੂੰ ਮੈਂ ਫੋਨ ਕੀਤਾ, ਮੀਟਿੰਗ ਦੇ ਵਿੱਚ ਸੀ ਇਹ, ਗੁੱਟ ਟੁੱਟਿਆ ਹੋਇਆ, ਜਿੰਨੀਆਂ ਦੀਆਂ ਸੱਟਾਂ ਵੱਜੀਆਂ ਨੇ ਇਹਨੂੰ ਸਿਵਲ ਦੇ ਵਿੱਚ ਦਾਖਲ ਕਰਾਵਾਂਗੇ। ਉਹੀ ਥਾਣੇਦਾਰ ਜਿਹੜਾ ਮੂਕ ਦਰਸ਼ਕ ਬਣ ਕੇ ਕੁੱਟ ਪੈਂਦੀ ਦੇਖਦਾ ਰਿਹਾ, ਉਹ ਇਹਦਾ ਬਿਆਨ ਲਿਖਣ ਜਾਏਗਾ ਸਿਵਲ ਹਸਪੀਟਲ ਦੇ ਵਿੱਚ। ਤੇ ਪੁਲਿਸ ਨੂੰ ਕਵਾਂਗੇ ਕਿ ਐਫ ਆਈ ਆਰ ਮੇਅਰ ਹੋਵੇ, ਮੰਤਰੀ ਹੋਵੇ, ਕਿਸੇ ਅਹੁਦੇ ਤੇ ਬੈਠਾ ਵਿਅਕਤੀ ਹੋਵੇ, ਜਿਹੜਾ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲਏਗਾ, ਜਿਹੜਾ ਗਰੀਬ ਦੇ ਉੱਤੇ ਤਸ਼ੱਦਦ ਕਰੇਗਾ, ਉਹ ਕਿਸੇ ਵੀ ਰੁਤਬੇ ਦੇ ਉੱਤੇ ਬੈਠਾ ਕਾਨੂੰਨ ਦੇ ਉੱਪਰ ਨਹੀਂ ਥੱਲੇ ਹੈ, ਤੇ ਕਾਨੂੰਨ ਅਨੁਸਾਰ ਬਰਾਬਰ ਦੀ ਕਾਰਵਾਈ। ਮੁਕੱਦਮਾ ਦਰਜ ਕਰਾ ਕੇ ਨਿਆਂ ਦਿਵਾਉਣ ਵਾਸਤੇ ਪੁਲਿਸ ਨੂੰ, ਸੀਪੀ ਸਾਹਿਬ ਨੂੰ ਬੇਨਤੀ ਕੀਤੀ ਆ, ਤੇ ਇਸ ਪਰਿਵਾਰ ਦੀ ਢਾਲ ਬਣ ਕੇ ਸ਼ਿਮਲਾਪੁਰੀ ਦੇ ਲੋਕ ਇਸ ਪਰਿਵਾਰ ਦਾ ਸਾਥ ਦੇਣਗੇ।
ਉਧਰ ਮੇਅਰ ਹਰਚਰਨ ਸਿੰਘ ਗੋਲਵਾੜੀਆ ਨੇ ਆਪਣੇ ਅਤੇ ਆਪਣੇ ਬੇਟੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਹੈ।
ਐਸਾ ਹੈ ਕਿ ਜੋ ਸਾਡੇ ਤੇ ਇਲਜ਼ਾਮ ਲਗਾਏ ਗਏ ਨੇ ਪ੍ਰੈਸ ਕਾਨਫਰੰਸ ਵਿੱਚ, ਇਹ ਬਿਲਕੁਲ ਝੂਠੇ, ਬੇਬੁਨਿਆਦ ਹੈ, ਇਹਨਾਂ 'ਚ ਕੋਈ ਸੱਚਾਈ ਨਹੀਂ ਹੈ। ਅਸੀਂ ਐਸੀ ਗੱਲ ਸੋਚ ਵੀ ਨਹੀਂ ਸਕਦੇ ਜੋ ਸਾਡੇ ਤੇ ਇਲਜ਼ਾਮ ਲਗਾਇਆ ਹੈ। ਇਸ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਮੈਂ ਬਿਜ਼ਨਸਮੈਨ ਹੈ, ਮੋਰ ਓਵਰ ਮੈਂ ਮੈਨੂੰ ਪਤਾ ਹੈ ਕਿ ਮੈਂ ਜਿਸ ਅਹੁਦੇ 'ਤੇ ਬੈਠਾ, ਇਸ ਅਹੁਦੇ 'ਤੇ ਬੈਠ ਕੇ ਇਸ ਤਰ੍ਹਾਂ ਦਾ ਕੰਮ ਕਰਨ ਦੀ ਕੋਈ ਬਣਦਾ ਹੀ ਨਹੀਂ।
ਲੁਧਿਆਣਾ ਤੋਂ ਵਿਵੇਕ ਟਾਲ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.